ਬੜੀ ਹੈਰਾਨਗੀ ਦੀ ਗੱਲ ਹੈ, ਪਾਪੀ ਬੰਦੇ ਨੂੰ ਪਾਪ ਚੰਗਾ ਲੱਗਦਾ ਹੈ ਔਰ ਉਹ ਪਾਪੀ ਬੰਦੇ ਦੇ ਅੰਦਰ ਇਸ ਗੱਲ ਤੋਂ ਵੀ ਤਕਲੀਫ ਹੋ ਜਾਂਦੀ ਹੈ ਕਿ ਮੈਨੂੰ ਪਾਪ ਕਰਨ ਤੋਂ ਕਿਉਂ ਰੋਕਿਆ ਜਾ ਰਿਹਾ ਹੈ, ਕਿਉਂ ਡੱਕਿਆ ਜਾ ਰਿਹਾ ਹੈ। ਅਸੀਂ ਗਵਾਲੀਅਰ ਦੇ ਵਿੱਚ ਸਫ਼ਰ ਕਰ ਰਹੇ ਸੀ ਬੱਸ ਦੇ ਅੰਦਰ, ਬੱਸ ਪੂਰੀ ਭਰੀ ਹੋਈ। ਉਸ ਬੱਸ ਦੇ ਅੰਦਰ ਇੱਕ ਦੋ ਜਣੇ ਸਿਗਰਟ ਦਾ ਸੇਵਨ ਕਰ ਰਹੇ ਸਨ, ਧੂਮਰਪਾਨ ਕਰ ਰਹੇ ਸਨ। ਹੁਣ ਬੱਸ ਦੇ ਅੰਦਰ ਭੀੜ ਬਹੁਤ ਹੈ, ਉਹ ਧੂੰਆਂ ਛੱਡ ਰਿਹਾ ਹੈ, ਉਹ ਧੂੰਆਂ ਪੂਰੀ ਬੱਸ ਦੇ ਅੰਦਰ ਫੈਲ ਰਿਹਾ ਹੈ। ਇੱਕ ਤਾਂ ਵੈਸੇ ਘੁਟਨ, ਉਤੋਂ ਸਿਗਰਟ ਦਾ, ਬੀੜੀ ਦਾ ਧੂੰਆਂ, ਤਮਾਕੂ ਦਾ ਧੂੰਆਂ ਦਿੱਕਤ ਦਵੇ, ਪਰੇਸ਼ਾਨੀ ਦਵੇ, ਸਾਹ ਨਾ ਆਵੇ। ਅਸੀਂ ਉਹਨੂੰ ਟੋਕਿਆ ਕਿ ਭਾਈ, ਸਿਗਰਟ ਕਿਹੜਾ ਪੀ ਰਿਹਾ ਹੈ, ਇਹਨੂੰ ਬੰਦ ਕਰੋ, ਇਹ ਪਬਲਿਕ ਪਲੇਸ ਹੈ। ਪਬਲਿਕ ਪਲੇਸ ਦੇ ਅੰਦਰ ਤਮਾਕੂ ਨੋਸ਼ੀ ਤੇ ਇਹ ਧੂਮਰਪਾਨ ਕਰਨਾ ਵਰਜਿਤ ਹੁੰਦਾ ਹੈ, ਇਹ ਤਾਂ ਬੱਸਾਂ 'ਚ ਵੀ ਲਿਖਿਆ ਹੋਇਆ ਹੈ। ਕਿਉਂ ਪੀ ਰਹੇ ਹੈ? ਪੀਣ ਵਾਲਾ ਘਬਰਾ ਗਿਆ, ਉਹ ਬੰਦ ਕਰਨ ਲੱਗਾ, ਪਰ ਨਾਲ ਦੇ ਸਾਥੀ ਜਿਨ੍ਹਾਂ ਨੂੰ ਆਪ ਇਹਨਾਂ ਚੀਜ਼ਾਂ ਦੀ ਤੋਟ ਹੈ, ਉਹ ਗਲਤ ਬੰਦੇ ਦਾ ਸਾਥ ਇਹ ਕਹਿ ਕੇ ਦੇ ਰਿਹਾ ਹੈ, ਕਹਿੰਦਾ ਹੁਣ ਪੀ ਲੈ, ਕੀ ਹੋ ਗਿਆ, ਹੁਣ ਜਗਾ ਲਈ ਨਾ ਇੱਕ ਵਾਰ, ਹੁਣ ਜੇ ਜਗਾ ਲਈ ਹੁਣ ਬੁਝਾਣੀ ਥੋੜ੍ਹੀ ਹੈ, ਹੁਣ ਇਹਨੂੰ ਪੂਰੀ ਪੀ। ਇਹਨਾਂ ਦਾ ਕੀ ਹੈ, ਇਹ ਤਾਂ ਬੋਲਦੇ ਰਹਿਣਗੇ। ਐਦਾਂ ਦਾ ਸੁਭਾਅ ਹੀ। ਗਲਤ ਕੰਮਾਂ ਦੇ ਵਿੱਚ ਪਏ ਹੋਏ ਬੰਦੇ ਦੂਜਿਆਂ ਦੀ ਗਲਤੀ ਨੂੰ ਵੀ ਸਹੀ ਠਹਿਰਾਉਂਦੇ ਹੈ ਵੀ ਹਾਂ ਠੀਕ ਹੈ, ਜੇ ਇਹਨੇ ਪੀ ਲਈ ਜਾਂ ਇਹਨੇ ਹੁਣ ਜਗਾ ਲਈ ਤੇ ਹੁਣ ਇਹ ਬੰਦ ਨਾ ਕਰੇ, ਇਹਦਾ ਨੁਕਸਾਨ ਨਾ ਹੋ ਜਾਏ। ਬਾਕੀ ਸਾਰਿਆਂ ਦੇ ਗਲੇ ਖਰਾਬ ਹੁੰਦੇ ਨੇ, ਬਾਕੀ ਸਾਰਿਆਂ ਨੂੰ ਸਾਹ ਲੈਣ 'ਚ ਦਿੱਕਤ ਹੁੰਦੀ ਹੈ, ਉਲਟੀ ਆਉਣ ਵਾਲੀ ਹੁੰਦੀ ਹੈ ਤੇ ਆਈ ਜਾਵੇ, ਪਰ ਇਹ ਨਾ ਸਿਗਰਟ ਬੰਦ ਕਰ ਦੇਵੇ, ਇਹਦੇ 4-5 ਰੁਪਈਏ ਲੱਗੇ ਹੋਏ ਨੇ, ਉਹ ਨਾ ਬਰਬਾਦ ਹੋ ਜਾਣ। ਹੁਣ ਇਦਾਂ ਦੇ ਹਾਲਾਤ ਅਜੋਕੇ ਸਮਾਜ ਦੇ ਵਿੱਚ ਬਣ ਗਏ। ਮੈਂ ਫੇਰ ਦੁਬਾਰਾ ਬੇਨਤੀ ਕਰ ਰਿਹਾ, ਜਿਹੜਾ ਪੰਜਾਬ ਦੇ ਵਿੱਚ ਇਹ ਕੰਚਨ ਕੁਮਾਰੀ, ਭਾਵੇਂ ਕੋਮਲ ਕੌਰ ਭਾਬੀ ਇਹਨੇ ਆਪ ਦਾ ਨਾਂ ਰੱਖਿਆ, ਇਹਦਾ ਕਤਲ ਹੋਇਆ। ਮੈਂ ਅਜੇ ਵੀ ਕਹਿ ਰਿਹਾ, ਕਤਲ ਠੀਕ ਨਹੀਂ ਹੈ, ਕਿਸੇ ਨੂੰ ਮਾਰਨਾ ਠੀਕ ਨਹੀਂ ਹੈ, ਪਰ ਸਵਾਲ ਇਹ ਵੀ ਖੜ੍ਹਾ ਹੁੰਦਾ ਆ ਵੀ ਕੀ ਜੋ ਉਹ ਕਰ ਰਹੀ ਸੀ ਉਹ ਠੀਕ ਹੈ? ਕਤਲ ਤਾਂ ਗਲਤ ਹੈ ਹੀ ਹੈ, ਪਰ ਹੁਣ ਉਹਦੇ ਪੱਖ ਦੇ ਵਿੱਚ ਤੇ ਉਹਦੇ ਡਿਫੈਂਸ ਦੇ ਵਿੱਚ ਬਹੁਤ ਸਾਰੇ ਲੋਕ ਆ ਕੇ ਖੜ੍ਹੇ ਹੋ ਗਏ, ਜਿਨ੍ਹਾਂ ਨੇ ਆਖਿਆ ਵੀ ਉਹ ਘੱਟੋਂ ਘੱਟ ਆਪ ਦੇ ਪਰਿਵਾਰ ਨੂੰ ਰੋਟੀ ਖਵਾ ਰਹੀ ਸੀ। ਕਮਾਲ ਹੋ ਗਈ, ਰੋਟੀ ਤਾਂ ਚੋਰ ਵੀ ਖਵਾਉਂਦਾ ਆਪਣੇ ਪਰਿਵਾਰ ਨੂੰ। ਕੀ ਹੁਣ ਚੋਰ ਠੀਕ ਹੋ ਗਏ? ਆ ਜਿਹੜੇ ਦੂਜਿਆਂ ਨੂੰ ਕਿਡਨੈਪ ਕਰਕੇ ਤੇ ਮੁੜ ਕੇ ਉਹਨਾਂ ਦੇ ਕੋਲੋਂ ਫਿਰੌਤੀਆਂ ਮੰਗਦੇ ਨੇ, ਪਰਿਵਾਰ ਨੂੰ ਤਾਂ ਉਹ ਵੀ ਪਾਲ ਰਹੇ ਨੇ, ਨਿੱਕੇ ਨਿੱਕੇ ਬੱਚੇ ਤਾਂ ਉਹ ਵੀ ਪਾਲ ਰਹੇ ਨੇ, ਕੀ ਉਹ ਠੀਕ ਹੋ ਗਏ? ਆ ਜਿਹੜੇ ਫੋਨ ਕਰਕੇ ਤੁਹਾਡੇ ਤੋਂ ਆਧਾਰ ਕਾਰਡ, ਪੈਨ ਕਾਰਡ ਲਿੰਕ ਕਰਾਉਣ ਦੇ ਨਾਂ ਤੇ ਤੁਹਾਨੂੰ ਹਜ਼ਾਰਾਂ ਰੁਪਈਏ ਦੀ ਠੱਗੀ ਮਾਰ ਜਾਂਦੇ ਐ, ਤੇ ਮੁੜ ਕੇ ਇਹ ਅਨਾਥ ਆਸ਼ਰਮ ਦੇ ਵਿੱਚ ਜਾ ਕੇ ਚਾਰ ਕੁ ਬੱਚਿਆਂ ਨੂੰ ਜਾਂ 150 ਬੱਚਿਆਂ ਨੂੰ ਜੁੱਤੀਆਂ ਦਵਾ ਦੇਣ, ਕਿਤਾਬਾਂ ਦਵਾ ਦੇਣ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦੇਣ, ਤਾਂ ਕੀ ਉਹ ਬੰਦੇ ਹੁਣ ਭਲੇ ਹੋ ਗਏ? ਹੁਣ ਚੱਲ ਇਦਾਂ ਹੀ ਰਿਹਾ। ਦੁਨੀਆ ਭਰ ਦਾ ਉਹਨੇ ਗੰਦ ਬਕਿਆ, ਦੁਨੀਆ ਭਰ ਦੀ ਮੰਦੀ ਸ਼ਬਦਾਵਲੀ ਵਰਤੀ। ਉਹਦੇ ਆਪ ਦੇ ਜਿਹੜੇ ਭਤੀਜੇ ਨੇ, ਉਹ ਉਹਨੂੰ ਕਹਿ ਰਹੇ ਨੇ ਵੀ ਭੂਆ ਵੀ ਇਹ ਤੂੰ ਕੀ ਕਹਿ ਰਹੀ ਸੀ ਭਲਾ, ਅਸੀਂ ਵੀ ਇਦਾਂ ਕਰਕੇ ਦੇਖੀਏ, ਅਸੀਂ ਵੀ ਇਦਾਂ ਬਣ ਕੇ ਦੇਖੀਏ। ਨਿਆਣਿਆਂ ਦੀ ਮਾਨਸਿਕਤਾ ਦੇ ਨਾਲ ਖੇਡਿਆ ਜਾ ਰਿਹਾ ਹੈ, ਸ਼ਰੇਆਮ ਗੰਦੇ ਸ਼ਬਦ ਬੋਲੇ ਜਾ ਰਹੇ ਹੈ, ਬਕਵਾਸ ਕੀਤੀ ਜਾ ਰਹੀ ਹੈ। ਔਰ ਉਸ ਤੋਂ ਬਾਅਦ ਤਾਂਤਰਿਕਾਂ ਦੀ ਪ੍ਰਮੋਸ਼ਨ ਕਰਨ ਤੋਂ ਬਾਅਦ, ਲੋਕਾਂ ਨੂੰ ਕੁਰਾਹੇ ਪਾਉਣ ਤੋਂ ਬਾਅਦ, ਗੁੰਮਰਾਹ ਕਰਨ ਤੋਂ ਬਾਅਦ ਅਗਲੇ ਨੇ ਚਾਰ ਕੁ ਛਿੱਲੜਾਂ ਉਹਨਾਂ 50,000 25,000 ਦੇ ਵਿੱਚੋਂ 2-4 ਹਜ਼ਾਰ ਰੁਪਈਆ ਕਿਤੇ ਚੰਗੇ ਵਾਲੇ ਪਾਸੇ ਲਾਤਾ, ਤਾਂ ਕੀ ਹੁਣ ਉਹ ਬੰਦਾ ਚੰਗਾ ਹੋ ਗਿਆ? ਹਾਈ ਹਰਕਤ ਤਾਂ ਮਲਕ ਭਾਗੋ ਕਰਦਾ ਸੀ, ਫਿਰ ਮਲਕ ਭਾਗੋ ਦੀ ਰੋਟੀ ਗੁਰੂ ਨਾਨਕ ਨੇ ਕਿਉਂ ਨਾ ਖਾਧੀ? ਫਿਰ ਡਿਫੈਂਡ ਕਰਨ ਵਾਲੇ ਆ ਕੇ ਰੱਜ ਰੱਜ ਕੇ ਡਿਫੈਂਡ ਕਰ ਰਹੇ ਨੇ। ਮੈਂ ਤਾਂ ਐਦਾਂ ਦੀ ਕੁੜੀ ਦੀ ਪ੍ਰੋਫਾਈਲ ਵੀ ਦੇਖੀ ਜਿਹੜੀ ਸ਼ਰੇਆਮ ਕਹਿ ਰਹੀ ਹੈ, ਲੈ ਮੈਂ ਪਾਤਾ ਗੰਦ, ਆ ਲੈ ਸਾਰੀਆਂ ਦੁਨੀਆ ਦੀਆਂ ਗੰਦੀਆਂ ਵੀਡੀਓਆਂ ਮੈਂ ਪਾ ਰਹੀ ਹਾਂ ਆਪਣੇ ਸੋਸ਼ਲ ਮੀਡੀਆ ਤੇ, ਮੈਨੂੰ ਰੋਕ ਕੇ ਦਿਖਾਓ। ਵਾਹ ਜੀ ਵਾਹ। ਗੰਦ ਨੂੰ ਪ੍ਰਮੋਟ ਕਰਨ ਵਾਲੇ ਹੋਰ ਅੱਗਿਓਂ ਦੀ ਹਮਦਰਦੀਆਂ ਜਤਾ ਰਹੇ ਨੇ ਵੀ ਇੱਕ ਗੰਦ ਨੂੰ ਕਿਉਂ ਮਾਰਿਆ, ਸੰਸਾਰ ਚੋਂ ਇੱਕ ਗੰਦ ਕਿਉਂ ਸਾਫ਼ ਕੀਤਾ। ਹੁਣ ਕਮੈਂਟ ਕਰਨ ਵਾਲੇ ਤਾਂ ਬਥੇਰੇ ਕਹਿ ਰਹੇ ਨੇ, ਹਾਂਜੀ ਦੇਖੋ ਜੀ, ਹੁਣ ਤਾਂ ਸਾਰੇ ਨੌਜਵਾਨ ਗੁਰਦੁਆਰੇ ਜਾਣ ਲੱਗ ਗਏ, ਹਾਂਜੀ ਹੁਣ ਤਾਂ ਸਾਰੇ ਹੀ ਗੁਟਕਾ ਸਾਹਿਬ ਪੜ੍ਹਨ ਲੱਗ ਗਏ, ਹਾਂਜੀ ਹੁਣ ਤਾਂ ਸਾਰਿਆਂ ਨੇ ਹੀ ਸੋਸ਼ਲ ਮੀਡੀਆ ਬੰਦ ਕਰਤਾ। ਭਲਿਓ, ਫਿਰ ਹੋਰ ਬੜੇ ਤਰੀਕਿਆਂ ਦੀਆਂ ਦਲੀਲਾਂ ਨੇ ਬਈ ਰਾਜਨੀਤੀਵਾਨਾਂ ਨੂੰ ਫੜੋ, ਵੱਡੀਆਂ ਵੱਡੀਆਂ ਐਕਟਰਾਂ ਨੂੰ ਫੜੋ, ਨਸ਼ਾ ਕਰਨ ਵਾਲਿਆਂ ਨੂੰ ਫੜੋ, ਪਾਕਿਸਤਾਨ ਦੇ ਵਿੱਚ ਸਿੱਖਾਂ ਦੀ ਗਿਣਤੀ ਘਟਦੀ ਜਾ ਰਹੀ ਹੈ, ਉਹਨਾਂ ਦਾ ਗਲੇਵਾਂ ਫੜੋ। ਹੁਣ ਐਦਾਂ ਤਾਂ ਬੰਦਾ ਕਿਸੇ ਵੀ ਪਾਸੇ ਜਾ ਕੇ ਸ਼ੁਰੂਆਤ ਕਰੇ, ਹਰ ਬੰਦਾ ਕਹੇਗਾ ਸਾਨੂੰ ਬਾਅਦ ਚੋਂ, ਪਹਿਲਾਂ ਉਹਨੂੰ ਫੜੋ। ਜੇ ਐਕਟਰੈਸਸ ਨੂੰ ਫੜਾਂਗੇ ਜਾ ਕੇ, ਉਹ ਕਹਿਣਗੇ ਵੀ ਪਹਿਲਾਂ ਆਹ ਛੋਟੇ-ਮੋਟੇ ਸੋਸ਼ਲ ਮੀਡੀਆ ਵਾਲੇ ਤੋਂ ਫੜ ਲਓ, ਸਾਨੂੰ ਬਾਅਦ 'ਚ ਫੜ ਲਿਓ। ਨਸ਼ੇ ਵਾਲਿਆਂ ਨੂੰ ਫੜਾਂਗੇ, ਨਸ਼ੇ ਵਾਲੇ ਕਹਿਣਗੇ ਪਹਿਲਾਂ ਆਹ ਕਲਚਰ ਬਚਾ ਲਓ ਆਪਦਾ, ਸਾਡਾ ਤਾਂ ਫੇਰ ਬਾਅਦ 'ਚ ਸਰ ਜੂਗਾ। ਪਾਕਿਸਤਾਨ 'ਚ ਜਾ ਕੇ ਰੋਕਾਂਗੇ ਵੀ ਸਿੱਖਾਂ ਦਾ ਘਾਣ ਨਾ ਕਰੋ, ਉਹ ਕਹਿਣਗੇ ਪਹਿਲਾਂ ਪੰਜਾਬ 'ਚ ਹੁੰਦੀ ਬਰਬਾਦੀ ਤਾਂ ਰੋਕ ਲਓ, ਪਾਕਿਸਤਾਨ 'ਚ ਬਾਅਦ 'ਚ ਆ ਕੇ ਗੱਲ ਕਰਿਓ। ਸ਼ੁਰੂਆਤ ਕਿੱਥੋਂ ਕੀਤੀ ਜਾਵੇ? ਮੈਂ ਅਜੇ ਵੀ ਇਹ ਬੇਨਤੀ ਕਰ ਰਿਹਾ, ਕਤਲ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਗੱਲ ਕਰ ਰਿਹਾ ਸਮਾਜ ਨੂੰ ਸੁਧਾਰਨ ਦੇ ਲਈ ਸ਼ੁਰੂਆਤ ਕਿੱਥੋਂ ਕੀਤੀ ਜਾਏ। ਇਹ ਤਾਂ ਦਲੀਲਾਂ ਤੁਸੀਂ ਦੇ ਦੋਗੇ ਵੀ ਸਮਾਜ ਗੰਦਲਾ ਹੀ ਹੈ, ਸਮਾਜ ਬੁਰਾ ਹੀ ਹੈ, ਪਰ ਇਸ ਬੁਰੇ ਸਮਾਜ ਨੂੰ ਚੰਗਾ ਬਣਾਉਣ ਦੇ ਲਈ ਕਦਮ ਕਿੱਥੋਂ ਚੱਕੇ ਜਾਣ? ਫਿਰ ਆਪਣੇ ਬੱਚੇ ਨੂੰ ਸਕੂਲ 'ਚ ਕਿਉਂ ਭੇਜਦੇ ਹੋ? ਮੋਰਲ ਵੈਲਿਊਜ਼ ਦੀਆਂ ਕਿਤਾਬਾਂ ਕਿਉਂ ਪੜ੍ਹਾਈਆਂ ਜਾ ਰਹੀਆਂ ਨੇ? ਨਾ ਹਟਵਾ ਦਿਓ ਨਾ ਸਿਲੇਬਸ ਦੇ ਵਿੱਚੋਂ, ਕਹਿ ਦਿਓ ਵੀ ਪੁੱਤ ਦੁਨੀਆ ਗੰਦੀ ਹੈ, ਤੂੰ ਵੀ ਗੰਦਾ ਹੀ ਹੋਣਾ ਹੈ। ਕਿਉਂ ਆਪਣੇ ਪੁੱਤ ਨੂੰ ਕਹਿ ਰਹੇ ਹੋ ਪੁੱਤ ਸੱਚ ਬੋਲ, ਜੇ ਗੰਦ ਦੇ ਪੱਖ 'ਚ ਹੀ ਖੜਨਾ ਹੈ? ਜੇ ਗੰਦ ਦੇ ਪੱਖ ਦੇ ਵਿੱਚ ਹੀ ਖੜਨਾ ਆ ਤੇ ਫਿਰ ਤੁਸੀਂ ਕਾਨੂੰਨ ਦੇ ਕੋਲੋਂ ਕੀ ਉਮੀਦਾਂ ਲਾ ਕੇ ਬੈਠ ਰਹੇ ਹੋ? ਤੇ ਫਿਰ ਤੁਸੀਂ ਸਮਾਜ ਦੇ ਵਿੱਚੋਂ ਚੰਗੇ ਦੀ ਉਮੀਦ? ਇਹੀ ਤਾਂ ਗੱਲ ਗੁਰੂ ਸਾਹਿਬ ਨੇ ਆਖੀ ਸੀ ਨਾ ਉਦੋਂ ਵੀ। ਕੀ ਗੱਲ ਆਖੀ ਸੀ? ਮੇਰੇ ਪਾਤਸ਼ਾਹ ਜੀ ਆਖ ਰਹੇ ਸੀ, ਸੰਸਾਰ ਦੀ ਅਵਸਥਾ ਇਦਾਂ ਦੀ ਹੋ ਚੁੱਕੀ ਹੈ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਾਂ ਚੜ੍ਹਿਆ। ਕੂੜ ਦੀ ਮੱਸਿਆ ਫੈਲੀ ਹੋਈ ਹੈ, ਝੂਠ ਦੀ ਮੱਸਿਆ, ਹਨੇਰਾ ਇੰਨਾ ਹੋ ਗਿਆ, ਹਨੇਰਗਰਦੀ ਇੰਨੀ ਛਾ ਗਈ, ਸੱਚ ਰੂਪ ਚੰਦਰਮਾ ਜੇ ਚੜ੍ਹਿਆ ਵੀ ਹੈ ਤਾਂ ਦਿਖਦਾ ਹੀ ਨਹੀਂ ਕਿੱਥੇ ਚੜ੍ਹਿਆ। ਐਲੀਗੇਸ਼ਨ ਲਾਣੇ ਬੜੇ ਸੌਖੇ ਹੁੰਦੇ ਨੇ, ਬੜੀ ਛੇਤੀ ਮੂਹਰੇ ਮੂਹਰੇ ਆ ਆ ਕੇ ਐਲੀਗੇਸ਼ਨ। ਮੈਂ ਤਾਂ ਹੈਰਾਨ ਆ ਉਹਨਾਂ ਲੋਕਾਂ ਤੋਂ, ਅਜੇ ਕੋਈ ਸਪਸ਼ਟੀਕਰਨ ਨਹੀਂ, ਅਜੇ ਕੋਈ DNA report ਨਹੀਂ, ਅਜੇ ਕੋਈ ਡਾਕਟਰ ਵੱਲੋਂ ਰਿਪੋਰਟ ਨਹੀਂ ਆਈ ਬਈ ਹਾਂ ਉਹਦੇ ਨਾਲ ਉਹਦੀ ਬੇਪਤੀ ਕੀਤੀ ਗਈ ਕਿ ਨਹੀਂ। ਪਰ ਬੋਲਣ ਵਾਲਿਆਂ ਨੇ ਬੋਲਤਾ, ਹਾਂ ਜੀ ਇਹਨਾਂ ਨੇ ਤਾਂ ਬੇਪਤੀ ਕੀਤੀ ਹੈ, ਇਹ ਤਾਂ ਜੀ ਬਲਾਤਕਾਰ ਕਰਕੇ ਮਾਰ ਕੇ ਭੱਜੇ ਹੈ। ਤੇ ਹੁਣ ਅਗਲਿਆਂ ਨੇ ਕਹਿ ਤਾ ਵੀ ਨਹੀਂ, ਇਦਾਂ ਦਾ ਕੁਝ ਵੀ ਨਹੀਂ ਹੋਇਆ। ਅਸਲ ਦੇ ਵਿੱਚ ਗੱਲ ਪਤਾ ਕੀ ਹੈ? ਗੱਲ ਇਹ ਹੈ ਵੀ ਇਹਨਾਂ ਨੂੰ ਇਸ ਗੱਲ ਦਾ ਡਰ ਪੈ ਗਿਆ ਵੀ ਸਾਡੀਆਂ ਦੁਕਾਨਦਾਰੀਆਂ ਬੰਦ ਹੋਣ ਚੱਲੀਆਂ ਨੇ, ਬਈ ਜੇ ਇੱਕ ਨੇ ਸ਼ੁਰੂਆਤ ਕੀਤੀ ਹੈ ਤੇ ਇਹਦੇ ਤੋਂ ਇੰਸਪਾਇਰ ਹੋ ਕੇ ਬਾਕੀ ਵੀ ਧਰਮ ਦੇ ਪੱਖ ਦੇ ਵਿੱਚ ਖੜਨਗੇ, ਧਰਮ ਦੇ ਲਈ ਆਵਾਜ਼ ਚੁੱਕਣਗੇ। ਔਰ ਇਸ ਆਵਾਜ਼ ਨੂੰ ਦਬਾਉਣ ਦਾ ਇੱਕੋ ਹੀ ਤਰੀਕਾ ਆ ਕਿ ਹੁਣ ਇਹਦੇ ਖਿਲਾਫ ਰੱਜ ਕੇ ਪ੍ਰਚਾਰ ਕੀਤਾ ਜਾਏ, ਰੱਜ ਕੇ ਇਹ ਗੱਲਾਂ ਦਾ ਔਰ ਰੌਲਾ ਪਾਇਆ ਜੇ ਵੀ ਹਾਂ ਦੇਖੋ ਅਗਲੀ ਰੋਟੀ ਕਮਾਉਂਦੀ ਸੀ, ਅਗਲੀ ਪਰਿਵਾਰ ਨੂੰ ਪਾਲਦੀ ਸੀ, ਦੇਖੋ ਜੀ ਅਗਲੀ ਬੱਚਿਆਂ ਨੂੰ ਪਾਲਦੀ ਸੀ। ਬੱਚਿਆਂ ਨੂੰ ਤਾਂ ਮੱਸਾ ਰੰਗਲ ਵੀ ਪਾਲਦਾ ਸੀ। ਫਿਰ ਸੁੱਖਾ ਸਿੰਘ, ਮਹਿਤਾਬ ਸਿੰਘ ਗਲਤ ਹੋ ਗਏ ਤੁਹਾਡੀਆਂ ਨਜ਼ਰਾਂ 'ਚ, ਜਿਨ੍ਹਾਂ ਨੇ ਜਾ ਕੇ ਉਹਦਾ ਸੀਸ ਲਾਹਿਆ ਸੀ। ਬੱਚਿਆਂ ਨੂੰ ਤਾਂ ਇੰਦਰਾ ਗਾਂਧੀ ਵੀ ਪਾਲਦੀ ਸੀ। ਇਹਦਾ ਭਾਵ ਇਹ ਹੈ ਕਿ ਇੰਦਰਾ ਗਾਂਧੀ ਦੇ ਕਤਲ ਕਰਨ ਵਾਲੇ ਵੀ ਗਲਤ ਹੋ ਗਏ। ਬੱਚਿਆਂ ਨੂੰ ਤਾਂ ਜਸਪਤ ਰਾਏ ਵੀ ਪਾਲਦਾ ਸੀ, ਜਿਹੜਾ ਸਿੱਖਾਂ ਨੂੰ ਚੈਲੰਜ ਕਰਦਾ ਸੀ ਵੀ ਤੁਹਾਡੇ ਕੇਸਾਂ ਦੇ ਰੱਸੇ ਵੱਟਾਂਗਾ। ਫਿਰ ਉਸ ਜਸਪਤ ਰਾਏ ਦਾ ਸੀਸ ਧੜ ਨਾਲੋਂ ਅਲੱਗ ਕਰਨ ਵਾਲੇ ਸਿੱਖ ਵੀ ਗਲਤ ਹੋ ਗਏ। ਉਹ ਗਲਤ ਹੀ ਹੋ ਗਏ ਜੀ ਫਿਰ, ਕਿਉਂਕਿ ਉਹ ਵੀ ਪਰਿਵਾਰ ਪਾਲਦੇ ਸਨ ਆਪਦਾ। ਇਹ ਕਿੱਦਾਂ ਦਾ ਪੈਮਾਨਾ ਸਾਡਾ? ਕਿਸੇ ਗਰੀਬ ਦੀ ਜੇਬ ਦੇ ਵਿੱਚੋਂ ਲੱਖ ਰੁਪਈਆ ਚੋਰੀ ਕਰਕੇ, ਠੱਗ ਕੇ ਤੇ 20,000 ਰੁਪਈਆ ਦਾਨ ਕਰਕੇ ਵਾਹ ਵਾਹੀ ਖੱਟ ਲਓ ਸੋਸ਼ਲ ਮੀਡੀਆ ਦੇ ਉੱਪਰ, ਤਾਂ ਬੰਦਾ ਭਲਾ ਹੋ ਗਿਆ? ਇਦਾਂ ਨਹੀਂ ਭਲੇ ਹੁੰਦੇ। ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਇਹ ਗੱਲ ਆਖੀ ਸਪਸ਼ਟ ਕਿ ਭਲਿਆ ਬੰਦਿਆ, ਭਾਵੇਂ ਤੂੰ ਕਿੰਨੇ ਵੀ ਪ੍ਰਕਾਰ ਦੀਆਂ ਚੀਜ਼ਾਂ ਦਾਨ ਕਰ ਲੈ, ਪਰ ਇਹਨਾਂ ਦਾਨ ਕਰਨ ਦੇ ਨਾਲ ਵੀ ਤੈਨੂੰ ਅਸਲ ਦੇ ਵਿੱਚ ਹਰੀ ਦਾ ਦਵਾਰ ਪ੍ਰਾਪਤ ਨਹੀਂ ਹੋਣਾ। ਜਿੰਨਾ ਕੁਝ ਮਰਜ਼ੀ ਦਾਨ ਕਰ ਲੈ। ਅੰਨ ਬਸਤਰ ਭੂਮ ਬਹੁ ਅਰਪੇ, ਨਾ ਮਿਲੀਐ ਹਰ ਦੁਆਰਾ। ਭਾਵੇਂ ਅੰਨ, ਭਾਵੇਂ ਵਸਤਰ, ਭਾਵੇਂ ਭੂਮੀਆਂ, ਭਾਵੇਂ ਹੈਵਰ ਗੈਵਰ, ਬਹੁ ਬਿਧ ਦਾਨ ਦਾਤਾਰਾ। ਭਾਵੇਂ ਹਾਥੀ ਘੋੜੇ, ਬਹੁਤ ਪ੍ਰਕਾਰ ਦੀਆਂ ਚੀਜ਼ਾਂ ਦਾਨ ਪੁੰਨ ਕਰ ਲੈ, ਸੋਨਾ ਚਾਂਦੀ ਦਾਨ ਕਰ ਲੈ, ਇਸ ਪ੍ਰਕਾਰ ਨਾਲ ਵੀ ਤੈਨੂੰ ਮਾਲਕ ਦਾ ਦਰ ਪ੍ਰਾਪਤ ਨਹੀਂ ਹੋਣਾ, ਕਿਉਂਕਿ ਕੱਲਾ ਦਾਨ ਪੁੰਨ ਕਰ ਲੈਣ ਦੇ ਨਾਲ ਬੰਦੇ ਦਾ ਜੀਵਨ ਚੰਗਾ ਹੋ ਗਿਆ ਕਿ ਨਹੀਂ, ਇਸ ਗੱਲ ਦੀ ਗਰੰਟੀ ਥੋੜ੍ਹੀ ਹੈ ਕੋਈ। ਕੱਲਾ ਪੂਜਾਵਾਂ ਕਰ ਲੈਣ ਦੇ ਨਾਲ, ਕੱਲਾ ਮੂਰਤੀਆਂ ਦੇ ਅੱਗੇ ਥਾਲ ਘੁਮਾ ਲੈਣ ਦੇ ਨਾਲ, ਥੋੜ੍ਹੀ ਦੇਰ ਐਂ ਕਰਕੇ ਤਾਲੀਆਂ ਮਾਰ ਲੈਣ ਦੇ ਨਾਲ, ਮੱਥੇ ਤੇ ਤਿਲਕ ਲਾ ਲੈਣ ਦੇ ਨਾਲ, ਧਰਮ ਦੇ ਨਾਮ ਦੇ ਉੱਪਰ ਦੋ ਚਾਰ ਰੀਲਾਂ ਬਣਾ ਕੇ ਕੋਈ ਬੰਦਾ ਧਰਮੀ ਥੋੜ੍ਹਾ ਹੋ ਜਾਂਦਾ ਹੈ। ਬੰਦੇ ਦਾ ਅਸਲ ਕਿਰਦਾਰ ਕੀ ਹੈ, ਅਸਲ ਕਰਤੂਤ ਕੀ ਹੈ, ਉੱਥੋਂ ਬੰਦੇ ਦੀ ਪਛਾਣ ਹੁੰਦੀ ਹੈ। ਬੰਦਾ ਕਿੰਨੇ ਜੋਗਾ ਹੈ, ਬੰਦਾ ਕਿੱਥੇ ਕੁ ਸਟੈਂਡ ਕਰਦਾ ਹੈ। ਤੀਰਥਾਂ ਦੇ ਉੱਪਰ ਜਾ ਕੇ ਮੱਥੇ ਟੇਕ ਲੈਣ ਨਾਲ ਬੰਦਾ ਭਲਾ ਥੋੜ੍ਹੀ ਹੋ ਜਾਏਗਾ। ਬੰਦੇ ਦੀ ਦਿਨਚਰਿਆ ਕੀ ਹੈ, ਬੰਦਾ ਰੋਜ਼ਮਰਰਾ 'ਚ ਕੀ ਕਰਦਾ ਹੈ, ਬੰਦੇ ਦੀ ਉੱਠਣੀ ਬੈਠਣੀ ਕਿੱਦਾਂ ਦੀ ਹੈ, ਬੰਦੇ ਦੀ ਬੋਲ ਬਾਣੀ, ਤੂੰ ਕੀ ਕਰਦਾ ਆ, ਇਹ ਚੀਜ਼ ਨਿਰਭਰ ਕਰਦੀ ਹੈ। ਤੇਰਾ ਹੱਸਣਾ ਕਿੱਦਾਂ ਦਾ ਹੈ, ਕਿਸੇ ਗਰੀਬ ਤੇ ਹੱਸਦਾ ਹੈ, ਕਿਸੇ ਨਿਤਾਣੇ ਤੇ ਹੱਸਦਾ ਹੈ, ਕਿਸੇ ਬੇਕਸੂਰ ਤੇ ਹੱਸਦਾ ਹੈ। ਹੱਸਣਾ ਦੈਂਤਾਂ ਵਾਲਾ ਹੱਸਣਾ ਹੈ। ਤੁਰਦੇ ਫਿਰਦੇ ਦੈਂਤ ਨੇ ਸੰਸਾਰ ਦੇ ਅੰਦਰ, ਬੰਦੇ ਨਹੀਂ ਹੈ। ਖਾਨਾ ਹੈ, ਪਰ ਹੱਕ ਦਾ ਖਾਨਾ ਹੈ ਕਿ ਰਿਸ਼ਵਤਖੋਰੀ ਖਾਨਾ ਹੈ, ਇਹ ਵੀ ਚੀਜ਼ ਨਿਰਭਰ ਕਰਦੀ ਹੈ। ਖੇਡਦਾ ਹੈ, ਪਰ ਹੱਕ ਦੀ ਕਮਾਈ ਨਾਲ ਖੇਡਦਾ ਹੈ ਕਿ ਕੀ ਖੇਡਦਾ ਹੈ? ਪਾਨਾ ਹੈ, ਆਪ ਦੇ ਹੱਕ ਦਾ ਪਾਨਾ ਹੈ ਜਾਂ ਕਿਸੇ ਦਾ ਹੱਕ ਲੁੱਟਣ ਤੋਂ ਬਾਅਦ ਪਾਨਾ ਹੈ ਆਪਣੇ ਉੱਤੇ ਜਿਹੜਾ ਕੁਝ ਵੀ ਪਾਨਾ ਹੈ। ਨਾਨਕ ਸਤਿਗੁਰ ਭੇਟਿਐ, ਤੇ ਜੇ ਗੁਰੂ ਨੂੰ ਭੇਂਟ ਕਰ ਦਿੱਤਾ ਆਪਣਾ ਆਪ, ਫਿਰ ਤੇਰਾ ਹੱਸਣਾ ਗੁਰੂ ਵਾਲਾ ਹੱਸਣਾ ਹੋਏਗਾ, ਆਨੰਦ ਦੀ ਅਵਸਥਾ ਵਾਲਾ। ਫਿਰ ਤੇਰਾ ਖੇਲਣਾ ਗੁਰੂ ਵਾਲੀ ਖੇਡ ਹੋਏਗੀ, ਤੂੰ ਵਿਕਾਰਾਂ ਦੇ ਨਾਲ ਖੇਡ ਕੇ ਇਹਨਾਂ ਨੂੰ ਹਰਾਏਂਗਾ। ਫਿਰ ਤੇਰਾ ਪਾਣਾ ਗੁਰੂ ਵਾਲਾ ਪਾਣਾ ਹੋਏਗਾ। ਉਹ ਪਾਣਾ ਕਿੱਦਾਂ ਦਾ ਹੋਏਗਾ? ਉਹ ਪਾਣਾ ਹੋਏਗਾ ਨਾਮ ਦਾ ਪਾਣਾ। ਬਾਬਾ ਜਿਤ ਪੈਧੈ, ਜਿਸ ਪੌਣ ਦੇ ਨਾਲ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ, ਐਸਾ ਪਾਣਾ ਫਿਰ ਬੰਦਾ ਬੰਦ ਕਰ ਦਿੰਦਾ ਹੈ। ਜਿਹਦੇ ਨਾਲ ਸਰੀਰ ਪੀੜਿਆ ਜਾਏ, ਮਨ 'ਚ ਵਿਕਾਰ ਚੱਲਣ, ਬੰਦਾ ਫਿਰ ਹੱਕ ਦਾ ਪਾਂਦਾ ਹੈ। ਪ੍ਰੇਮ ਪਟੋਲਾ ਤੈਂ ਸ਼ਾਹ ਦਿੱਤਾ, ਢੱਕਣ ਕੂੰ ਪਤ ਮੇਰੀ, ਦਾਨਾ ਬੀਨਾ ਸਾਈਂ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਫੇਰ ਪਰਮਾਤਮਾ ਪ੍ਰੇਮ ਦਾ ਕੱਪੜਾ ਬਖਸ਼ਿਸ਼ ਕਰਦਾ ਹੈ ਤੇ ਪਰਮਾਤਮਾ ਦਾ ਭਗਤ ਉਹ ਪ੍ਰੇਮ ਰੂਪ ਕੱਪੜਾ ਪਾਉਂਦਾ ਹੈ। ਇਹ ਸਾਰੀ ਜੀਵਨ ਦੀ ਜੁਗਤ, ਇਹ ਸਾਰੀ ਜੀਵਨ ਦੀ ਸੋਝੀ ਪ੍ਰਾਪਤ ਕਿੱਥੋਂ ਹੋਵੇਗੀ? ਪਾਤਸ਼ਾਹ ਜੀ ਆਖਦੇ ਨੇ, ਭਾਈ ਰੇ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾ ਇਹ ਜੀਵਨ ਦੀ ਜੁਗਤ ਨਹੀਂ ਸਮਝ ਦੇ ਵਿੱਚ ਆਉਣੀ। ਅਸਲ ਕਿਰਦਾਰ ਵਾਲਾ ਜੀਵਨ, ਅਸਲ ਇੱਜ਼ਤਦਾਰ ਜੀਵਨ ਕਿਵੇਂ ਦਾ ਹੁੰਦਾ ਹੈ, ਗੁਰੂ ਨੂੰ ਪ੍ਰਵਾਨ ਕਿਵੇਂ ਚੜ੍ਹਨਾ ਹੈ, ਜੀਵਨ ਸਫਲਾ ਕਿਵੇਂ ਕਰਨਾ ਹੈ, ਸੰਸਾਰਕ ਦੌੜਾਂ ਤੋਂ ਮੁਕਤ ਕਿਵੇਂ ਹੋਣਾ ਹੈ, ਵਿਕਾਰਾਂ ਤੋਂ ਮੁਕਤ ਹੋ ਕੇ ਇੱਕ ਚੰਗਾ ਜੀਵਨ ਕਿਵੇਂ ਜਿਉਣਾ ਹੈ, ਉਹ ਜੀਵਨ ਦੀ ਜੁਗਤ ਕੀ ਹੈ, ਉਹ ਗੁਰੂ ਸਾਹਿਬ ਦੇ ਕੋਲੋਂ ਸਿੱਖਣ ਨੂੰ ਮਿਲਦੀ ਹੈ। ਭਾਈ ਰੇ, ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੇ ਨਾਰਦੈ ਵੇਦ ਵਿਆਸੈ ਕੋਏ। ਭਾਵੇਂ ਬ੍ਰਹਮਾ ਨੂੰ ਪੁੱਛ ਲਓ, ਭਾਵੇਂ ਨਾਰਦ ਮੁਨੀ ਨੂੰ ਪੁੱਛ ਲਓ, ਭਾਵੇਂ ਵੇਦਾਂ ਦੀ ਰਚਨਾ ਕਰਨ ਵਾਲੇ ਰਿਸ਼ੀ ਵਿਆਸ ਨੂੰ ਪੁੱਛ ਕੇ ਦੇਖ ਲਓ, ਪਾਤਸ਼ਾਹ ਜੀ ਆਖਦੇ ਨੇ ਸਭ ਪਾਸੋਂ ਇਹੋ ਹੀ ਜਵਾਬ ਮਿਲੇਗਾ ਕਿ ਗੁਰੂ ਤੋਂ ਬਿਨਾ ਜੀਵਨ ਸਫਲਾ ਨਹੀਂ ਹੋ ਸਕਦਾ। ਗੁਰੂ ਤੋਂ ਬਿਨਾ ਇਹ ਮਨ ਵੀ ਨਹੀਂ ਟਿਕ ਸਕਦਾ। ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾ ਗਿਆਨ ਨਹੀਂ ਮਿਲਣਾ, ਗਿਆਨ ਤੋਂ ਬਿਨਾ ਤੁਹਾਨੂੰ ਜੀਵਨ ਦੀ ਜੁਗਤ ਸਮਝ ਦੇ ਵਿੱਚ ਨਹੀਂ ਆਉਣੀ, ਕੇਵਲ ਉਲਝਾਵੇਂ ਸਾਡੇ ਪੱਲੇ ਰਹਿ ਜਾਣੇ ਨੇ।